10 ਕੁ ਪ੍ਰਸ਼ਾਦੇ ਹੋਰ ਲੈ ਕੇ ਆਓ ਤਾਂ ਮੈਂ ਆ ਗਿਆ ਹੀ ਹੁਣ।
ਇਹਨੂੰ ਵੱਖਰੇ ਚਾਹੀਦੇ ਆ।
ਹੈਂ?
ਮਾਰ ਬੈਠਕਾਂ ਚੰਗੀ ਤਰ੍ਹਾਂ, ਚੰਗੀ ਤਰ੍ਹਾਂ। ਦੋ।
ਚਾਹ ਆ ਗਈ, ਚਾਹ ਪੀ। ਚਾਹ ਆ ਗਈ, ਚਾਹ ਪੀ ਲਈ। ਫੇਰ ਖੇਡਦੇ ਕਰਾਂ, ਗਰਮ ਹੋ ਜਾਈਏ ਨਾ ਮਾੜਾ ਮਾੜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਹਾ ਧੋ ਕੇ ਆਪਾਂ ਚੱਲੇ ਆਂ। ਫੋਨ ਆਉਣ ਡਿਆ ਆਪਣੇ ਭਰਾ ਦਾ ਵੀ ਆ ਜਾ ਘਰੇ, ਪਰੌਂਠੇ ਪਰਾਂਠੇ ਬਣਾਏ ਆ। ਮੈਂ ਕਿਹਾ ਚੱਲ ਨਹਾ ਧੋ ਕੇ ਚੱਲਦੇ ਆਂ। ਆਹ ਜਿਹੜਾ ਮਾਹੌਲ ਆ ਨਾ ਜਿਹੜਾ ਪਿੰਡਾਂ ਵਾਲਾ, ਕਣਕਾਂ ਕੁਣਕਾਂ ਦਾ, ਕਿੰਨਾ ਵਧੀਆ ਲੱਗਦਾ। ਕਿੱਥੇ ਜਾਣਾ ਵਾ?
ਕਾਦੀਆਂ।
ਕੀ ਕਰਨ ਜਾਣਾ ਵਾ?
ਚੈੱਕ ਕੈਸ਼ ਕਰਾਉਣਾ।
ਕਿੰਨਾ ਕਰਾਉਣਾ ਵਾ?
ਹੈਗਾ 2-2.5
ਯਾਰ ਮੈਂ ਇੱਧਰ ਚੱਲਿਆ ਸੀ, ਆਂਹਦੇ ਪਰੌਂਠੇ ਪਰਾਂਠੇ ਬਣਾਏ ਉਹਨਾਂ ਨੇ, ਮੈਂ ਉੱਧਰ ਚੱਲਿਆ ਸੀ ਖਾਣ।
ਕਾਹਦੇ ਪਰੌਂਠੇ?
ਉਹ ਫੋਨ ਕਰਨ ਡਿਆ ਸੀ।
ਆਇਆ ਤੈਨੂੰ ਨਾਨ ਖਵਾ ਦੂੰਗਾ।
ਨਾਨ ਨਹੀਂ ਮੈਂ ਖਾਣਾ। ਮਾਤਾ ਵੀ ਨਾਲ ਵਾ? ਆ ਮਾਤਾ ਵੀ ਬੈਠੀ ਨਾਲ, ਆਂਹਦੀ ਪੈਸੇ ਕਢਾਉਣੇ ਆ। ਚਲੋ ਜੀ, ਪਹਿਲਾਂ ਇੱਧਰ ਚੱਲ ਜਾਂਦੇ ਆ। ਲੱਭ ਗਿਆ ਆਧਾਰ ਕਾਰਡ?
ਲੱਭ ਗਿਆ।
ਕਿੰਨੀ ਲੱਗੀ ਪੈਨਸ਼ਨ ਮਾਤਾ?
ਇਹਨੇ ਦੱਸਿਆ ਨਹੀਂ ਮੈਨੂੰ ਕਿੰਨੀ।
ਦੱਸਿਆ ਕਿਉਂ ਨਹੀਂ ਮਾਤਾ ਤੂੰ ਓਏ?
12,000।
ਠੀਕ ਆ, ਹੋਰ ਕਾਦੀਆਂ ਨਿਕਲਦੀ ਹੋਣੀ ਆ। ਲਓ ਜੀ, ਆ ਪ੍ਰਸ਼ਾਦੇ ਛਕਣੇ ਅੱਜ। ਕਾਹਦੇ ਚੱਲੀਏ?
ਇਹ ਲੂਣ ਵਾਲੇ ਆ।
ਲੂਣ ਵਾਲੇ ਨਾਲ ਦਹੀਂ। ਆ ਜਾ ਤਾਂ ਮੈਂ ਤੇਰੀ ਵੇਟ ਕਰਨ ਡਿਆ, ਆ ਜਾ, ਆ ਜਾ। ਆ ਯਾਰ, 10 ਕੁ ਪ੍ਰਸ਼ਾਦੇ ਹੋਰ ਲੈ ਕੇ ਆਓ ਤਾਂ ਮੈਂ ਆ ਗਿਆ ਹੀ ਹੁਣ।
ਇਹਨੂੰ ਵੱਖਰੇ ਚਾਹੀਦੇ ਆ।
ਹੈਂ?
ਇੰਨੇ ਕੁ ਦਾ ਕੀ ਬਣਨਾ?
ਜਾ ਹੋਰ ਲੈ ਕੇ ਆ ਓਏ, ਹੋਰ ਲੈ ਕੇ ਆ। ਮੈਂ ਕਹਿੰਦਾ ਵਾ, ਤੈਨੂੰ ਲੋਅ ਲਾ ਕੇ ਨਾ ਭਾਲਦੀ ਉੱਥੇ।
ਉਹ ਲੋਅ ਤੇ ਪਹਿਲਾਂ ਬੁੜੀਆਂ ਦੇ ਪੰਜ ਸੱਤ ਵਾਧਾ ਉਹ ਦੋਵਾਂ ਵਿਚਾਰੀਆਂ।
ਨਹੀਂ, ਨਹੀਂ, ਬੁੜੀਆਂ ਨੇ ਆਪੇ ਲਾਹੀ ਜਾਣੀਆਂ, ਤੂੰ ਤਾਂ ਖਾਣੀਆਂ ਹੀ ਆ।
ਚੀਕੂ ਕੜੇ ਲਿਆਂਦੀ ਏ।
ਤੇ ਮੈਂ ਕਿੰਨੇ ਕੁ ਪੈਸੇ ਖਾ ਲੇਂਗਾ?
ਇਹ ਤੇ ਹੁਣ ਖਾਧਿਆਂ ਪਤਾ ਲੱਗੂਗਾ, ਜੇ ਤੇ ਛੋਪੀ ਹੋਏ ਫੇਰ ਤੇ ਮੈਂ ਇੱਕ ਨਾ ਛੱਡ।
ਚੱਲ ਆ ਫੜਾ ਰੇੜ ਪਾ।
ਖਾਧੇ ਪੀਤੇ ਹੋਣਾ ਤੇ।
ਆ ਜਾ, ਆ ਬਹਿ ਫਿਰ ਇੱਥੇ। ਆ ਬਾਬਾ ਜੀ ਆ ਗਏ ਪ੍ਰਸ਼ਾਦ ਲੈ ਕੇ। ਵਾਹਿਗੁਰੂ, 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 ਵਾਹਿਗੁਰੂ। ਆ ਜਾ।
ਆਹੋ, ਨਾਲ ਵੀ ਤੁਹਾਡੇ ਬਹੁਤ।
ਖਾ ਯਾਰ ਧੰਨਿਆ ਖਾ।
ਮੈਂ ਸਕਦਾ।
ਹੈਂ? ਓਏ, ਗੁੜ ਨਹੀਂ ਪਾਇਆ?
ਇਹਨੇ ਖੰਡ ਪਾਈ।
ਕੱਲ੍ਹ ਗੁੜ ਲਿਆਂਦਾ, ਉਹ ਪਾਉਣਾ ਸੀ ਯਾਰ।
ਨਹੀਂ, ਬਹੁਤ ਸਵਾਦ ਆ।
ਖੰਡ ਨਾਲ ਜ਼ਿਆਦਾ ਮਜ਼ਾ ਆਉਣਾ, ਉਹ ਗੁੜ ਨਾਲ ਜ਼ਿਆਦਾ ਮਜ਼ਾ ਆਉਣਾ।
ਪੂਰਾ ਮਜ਼ਾ ਨਹੀਂ ਮੈਂ ਹੁਣੇ
ਫੜ।
ਤੇ ਤੈਨੂੰ ਇੱਕ ਰੋਟੀ ਕੀ ਜਾਂਦੀ ਏ?
ਰੋਟੀ ਤੈਨੂੰ ਕਹਿੰਦੀ ਫੜ।
ਇੱਕ ਇੱਥੇ ਅੜ ਜਾਣੀ ਇਹਦੇ ਇੱਥੇ, ਇੱਥੇ।
ਮੈਂ ਤੁਹਾਨੂੰ ਪਹਿਲਾਂ ਲਵੇੜਦੇ ਪੰਜ ਸੱਤ।
ਚਲੋ ਵਧੀਆ।
ਕਰ ਹੁਣ ਪਾਣੀ ਪੀ ਜਾਣਾ ਵਾ।
ਦਾਣਾ ਚੋਂ ਪਰੌਂਠੇ ਤੇ ਕੱਢ ਦਈਏ।
ਡਾਕਟਰ, ਖੰਭ ਕੀ ਪਾ ਲੈਂਦੀ ਆ?
ਦੱਸੋ ਡਾਕਟਰ ਸਾਹਿਬ ਇਹਨਾਂ ਨੂੰ ਕੋਮਲ।
140 ਕਿੱਥੋਂ ਲੈਂਦੀ ਆ? ਮੋਟਰਾਂ ਤੋਂ ਲੈਂਦੀ? ਵਧੀਆ ਮਿਲਦੀ ਆ ਉੱਥੋਂ ਖੰਭ।
ਤਾਜ਼ੀ ਫਰੈਸ਼।
ਯਾਰ ਰੋਟੀ ਖਾ ਲਈ, ਮੈਂ ਕਰਾ ਵੇਟ ਪਿਆ ਨਾ।
ਮਾਰ ਜਾ ਗਿਆ।
ਹੁਣ ਪਰੌਂਠੇ ਪਚਾਈਏ ਤੇ ਜਾਂ ਫਿਰ ਮੰਜੇ ਡਾਲੋ ਸਾਵੇਂ ਤੇ ਸੌਈਏ।
ਮੰਜੇ ਦੇ ਡੱਠੇ ਆ। ਆ ਇਹ ਆ ਸਾਡੇ ਇਸੇ ਵਾਸਤੇ ਪਾਇਆ ਆ ਕੇ।
ਤੂੰ ਘੁੱਟ ਘੁੱਟ ਚਾਹ ਮੰਗਾ ਕੇ ਉਹ ਤੇ ਪੀਏ ਘੁੱਟ।
ਜਾ ਲਿਆਓ ਵੀ ਧੰਮੇ ਨੇ ਚਾਹ ਦਾ ਆਰਡਰ ਦੇਤਾ ਜੀ।
ਹੋਰ ਨਾ ਤੁਹਾਡੇ।
ਧੰਮੇ ਲਈ ਚਾਹ ਲੈ ਕੇ ਆਓ।
ਪਰਾਂਠੇ ਖੋਰਨੇ ਜੱਗ ਚ, ਜੱਗ ਚ, ਜੱਗ ਚ।
ਇੱਥੇ ਲਿਆਵਾਂ?
ਜਾ ਜੱਗ ਚ ਲੈ ਆ ਜਾ।
ਫੇਰ ਹੀ ਗੱਲ ਚੱਲਣੀ, ਜੱਗ ਜੁਗ ਚਾਹ ਪੀਵਾਂਗੇ ਤੇ।
ਜੱਗ ਪੀ ਨਾ ਧੰਮਿਆ।
ਪੀ ਲਾਂਗੇ ਤੇ।
ਆ ਧੰਮੇ ਦਾ ਗੇਮ ਚ ਵੀ ਬਾਂਟਾ ਲੱਗਣ ਦੀ ਗੇਮ ਬੜੀ
ਓਏ।
ਉਹ
ਆ।
ਤਾਂ ਮੈਂ ਇੰਨਾ ਕੁ ਕੱਪ ਕੀ ਕਰਨਾ, ਤੂੰ ਵੱਡਾ ਕੱਪ ਲੈਂਦਾ ਹਾਂ।
ਮੈਂ ਪਰੌਂਠੇ ਖੋਰਨੇ ਅੰਦਰੋਂ। ਸੇਕ ਦਾ ਹੀ ਲਵਾਉਣਾ ਮਾੜਾ ਜਿਹਾ ਇਹਨਾਂ ਨੇ।
ਹੋਰ ਨਹੀਂ ਕੋ ਖੋਰਨਾ?
ਨਾ, ਨਾ।
ਹੋਰ ਕੋ ਕੀ ਹੋਰੀ ਆ, ਸੁੱਕਾ ਤਾਂ ਰੱਖਿਆ ਵਿਚਾਰੇ ਨੇ ਸਵੇਰ ਦਾ, ਉਹ ਕੀ ਕਰੇ ਗਰੀਬ।
ਰਾਤ ਵਿਚਾਰਾ ਸੁੱਤਾ ਨਹੀਂ ਆ।
ਚਾਹ ਜੀ ਤੇ ਸਵੇਰੇ ਮੈਨੂੰ ਸਿਸਟਮ ਮਿਲੂਗਾ।
ਆਹੋ, ਦੁੱਖਾਂ ਦਾ ਮਾਰਿਆ ਵਿਚਾਰਾ।
ਦੁੱਖ ਨਹੀਂ ਆਪਾਂ ਨੂੰ ਹੈਗਾ।
ਦੁੱਖ ਨਹੀਂ ਕੋਈ।
ਸੁੱਖ ਹੀ ਪੂਰੇ ਆ, ਸੁੱਖ ਤੇ ਦਿਖ ਨਹੀਂ ਡੇ ਆ।
ਆ ਗਿਆ ਵਾਂ।
ਤੇ ਖੇਡੀਏ ਫਿਰ ਤਾਸ਼, ਟਾਈਮ ਪਾਸ ਹੋਣ ਨਹੀਂ ਡਿਆ, ਕੀ ਕਰਨਾ?
ਚਲੋ ਤੇ ਖੇਡਦੇ ਆ। ਚੰਨੇ ਨੂੰ ਮਾਰ, ਨਿੱਕੇ ਚੰਨੇ ਨੂੰ ਆਵਾਜ਼ ਮਾਰ ਉਹਨੂੰ।
ਚੰਨੇ ਨੂੰ ਵੀ ਮਾਰ ਲੈਨੇ ਆ ਤੇ ਕੋਮਲ ਦੇ ਬੁੜੇ ਨੂੰ ਫੋਨ ਕਰ ਦਿੰਦੇ ਆ, ਮਾੜਾ ਘੁਮਾਉਣ ਗਿਆ ਵਾ।
ਚੱਲ ਹੁਣ ਬਾਹਰ ਜਾ ਕੇ ਖੇਡਦੇ, ਬਾਹਰ ਮੰਜੇ ਤੇ ਬਹਿ ਕੇ ਖੇਡਦੇ ਆ।
ਬਾਹਰ ਕਰਨੀ ਆ?
ਮੰਜੇ ਤੇ ਬਹਿ ਕੇ ਖੇਡਦੇ ਆ ਬਾਹਰ।
ਚੱਲ ਇੱਥੇ ਨਾਲੇ ਪੱਤੇ।
ਚਾਹ ਆ ਗਈ, ਚਾਹ ਪੀ, ਚਾਹ ਆ ਗਈ, ਚਾਹ ਪੀ ਕੇ ਫੇਰ ਖੇਡਦੇ ਕਰਾਂ, ਗਰਮ ਹੋ ਜਾਈਏ ਨਾ ਮਾੜਾ ਮਾੜਾ।
ਚਲੋ ਫਿਰ।
ਆਰ ਦੋ ਪੀਂਦੇ ਨੇ ਜ਼ਿਆਦਾ, ਚੱਲ ਆਪਾਂ ਪੀ ਲੈਂਦੇ ਆ।
ਚਲ ਆਪਾਂ ਦੋਵੇਂ ਪੀਨੇ ਆ।
ਚਾਹ ਪੀ ਕੇ ਫੇਰ ਆਉਂਦੇ ਕੋਈ ਵਾਰੀ।
ਮਾਰਨੀਆਂ ਕਿਉਂ ਨਹੀਂ? ਰੋਈ ਜਾਂਦੇ ਹਰ ਆ। ਚੁੱਕ ਤਿੱਕੀ, ਚੁੱਕ ਤਿੱਕੀ, ਬਣ ਗਿਆ ਭਾਬੀ, ਉਹ ਬਣ ਗਿਆ ਭਾਬੀ। ਪੱਤੇ ਦਿਖਾਣ, ਪੱਤੇ ਆਓ, ਪੱਤੇ ਵੇਖੋ ਓਏ। ਬਣ ਗਿਆ ਭਾਬੀ। ਯੱਕੇ ਯੁੱਕੇ ਸਭ ਸੰਭਾਲ ਕੇ ਰੱਖੇ ਚੰਨੇ ਹੋਣਾਂ ਨੇ।
ਚੱਲ ਬੈਠ ਕੇ ਮਾਰ, ਬੈਠ ਕੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ। ਦੋ ਬੈਠ ਕੇ ਮੁੜਕਾ ਮਾਰ ਲੀਆਂ, ਹੁਣ ਫੇਰ ਹੌਲਾ ਹੋ ਕੇ ਬਹਿ ਗਿਆ ਉੱਥੇ।
ਯਾਰ ਕਹਣਾ ਨਹੀਂ ਪੰਗੇ ਜਿਹੜੇ ਲੈਣੇ ਤੂੰ। ਆਪਣਾ ਅੱਜ ਦਾ ਵਲੌਗ ਮੁੱਕ ਗਿਆ ਇੱਥੇ, ਆਪਾਂ ਮਿਲਦੇ ਹੁਣ ਕੱਲ ਨੂੰ।
ਅਸੀਂ ਨਵਾਂ ਵਲੌਗ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਫੇਰ ਵਧੀਆ ਕੋਈ ਚੀਜ਼ ਦਿਖਾਵਾਂਗੇ।
ਠੀਕ ਆ ਜੀ, ਮਿਲਦੇ ਆ।
ਬਾਕੀ ਸਾਨੂੰ ਫੋਨ ਆਉਂਦੇ ਰਹਿੰਦੇ ਬਾਹਰੋਂ ਵੀ ਤੁਸੀਂ ਆਪਣੇ ਪਿੰਡ 'ਚ ਹੀ ਵਲੌਗ ਬਣਾਇਆ ਕਰੋ, ਪਿੰਡ ਦਾ ਵਿਊ ਸਾਰਾ ਦਿਖਾਇਆ ਕਰੋ।
ਬੰਦੇ ਬੁੰਦੇ ਆਪਣੇ ਸਾਰੇ ਬਾਹਰ ਆ।
ਕਿਉਂਕਿ ਮੈਸੇਜ ਤੁਹਾਨੂੰ ਇਹ ਕਰਦਾ ਕਿ ਜਿਹੜੇ ਸਬਸਕ੍ਰਾਈਬਰ ਥੋੜੇ ਆ ਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।
ਆਪਣੇ ਆ ਚਾਰ ਕਾ ਭਾਈ ਆਪਣੇ ਬਸ ਖਾਸ ਖਾਸ ਜਿਨ੍ਹਾਂ ਨਾਲ ਆਪਾਂ ਨਾਲ ਰਹਿੰਦੇ ਆ ਬਸ।
ਧੰਨਵਾਦ ਜੀ।